ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਵੀ ਆ ਪਿਛਲੇ ਦੋ ਤਿੰਨ ਦਿਨ ਤੋਂ ਨਾ ਇੱਕ ਵੀਡੀਓ ਘੁੰਮ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਬਾਹਰ ਵਿਦੇਸ਼ਾਂ ਦੇ ਵਿੱਚੋਂ, ਮੇਰੇ ਖਿਆਲ ਕੈਨੇਡਾ ਦੇ ਵਿੱਚੋਂ ਸਿੰਘ ਆ, ਜਿਹਨੇ ਇੱਕ ਵੀਡੀਓ ਜਾਰੀ ਕੀਤੀ ਆ। ਉਸ ਵੀਡੀਓ ਦੇ ਵਿੱਚ ਉਹ ਬੋਲ ਰਿਹਾ ਹੈ ਕਿ ਖਾਸ ਕਰਕੇ ਪੰਜਾਬ ਤੇ ਪੰਜਾਬ ਦੇ ਜਿਹੜਾ ਮਾਝੇ ਦਾ ਇਲਾਕਾ ਤੇ ਮਾਝੇ ਦੇ ਇਲਾਕੇ ਦੇ ਵਿੱਚ ਖਾਸ ਕਰਕੇ ਤਰਨਤਾਰਨ ਤੇ ਗੁਰਦਾਸਪੁਰ, ਅੰਮ੍ਰਿਤਸਰ ਨੂੰ ਉਹ ਕਰ ਰਿਹਾ ਵੀ ਇੱਥੇ ਜਿਹੜੇ ਛੋਟੀ ਜਾਤ ਦੇ ਲੋਕ ਵੱਸਦੇ ਨੇ, ਜਿਹੜੇ ਛੋਟੀ ਜਾਤ ਦੇ ਲੋਕ ਵੱਸਦੇ ਉਹਨਾਂ ਨੂੰ ਇਹ ਲੱਖ ਦੀ ਲਾਹਨਤ ਹੈ ਕਿ ਉਹ ਆਪਣਾ ਕੁਝ ਪੈਸਿਆਂ ਬਦਲੇ ਈਸਾਈ ਧਰਮ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਉਹ ਲਾਹਨਤਾਂ ਪਾ ਰਿਹਾ। ਵਧੀਆ ਗੱਲ ਹੈ, ਲਾਹਨਤਾਂ ਪਾਉਣੀਆਂ ਚਾਹੀਦੀਆਂ, ਪਰ ਵੇਖੋ ਤੁਸੀਂ ਅੱਜ ਇਹਨਾਂ ਨੂੰ ਤੇ ਕਹਿ ਰਿਹਾ, ਪਰ ਤੁਸੀਂ ਇਹ ਵੀ ਸੋਚੋ ਵੀ ਇੱਥੇ ਗਿਰਜੇ ਘਰ ਜਿਹੜੇ ਵੱਡੇ ਵੱਡੇ ਚਰਚ ਬਣ ਰਹੇ ਆ ਪੰਜਾਂ ਪੰਜਾਂ ਦਸਾਂ ਦਸਾਂ ਕਿੱਲਿਆਂ ਦੇ ਵਿੱਚ, ਉਹ ਕੌਣ ਬਣਵਾ ਰਿਹਾ? ਉਹ ਕਿਹੜੀ ਜਾਤ ਦੇ ਲੋਕ ਬਣਵਾ ਰਹੇ ਆ? ਹਾਂਜੀ, ਜੇ ਇਹਨਾਂ ਗਰੀਬਾਂ ਨੂੰ ਲੱਖ ਦੀ ਲਾਹਨਤ ਹੈ ਤੇ ਉਹਨਾਂ ਨੂੰ ਤੇ ਕਰੋੜ ਦੀ ਲਾਹਨਤ ਹੋਣੀ ਚਾਹੀਦੀ ਹੈ, ਜਿਹੜੇ ਕੁਝ ਪੈਸਿਆਂ ਬਦਲੇ ਹਾਂਜੀ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਤੇ ਇੱਥੇ ਵੱਡੇ ਵੱਡੇ ਚਰਚ ਖੜੇ ਕਰੀ ਜਾ ਰਹੇ ਆ। ਸ਼ਰਮ ਨਹੀਂ ਆਉਂਦੀ? ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਵੇਖੋ ਕੋਹੜੀਆਂ ਦੇ ਕੋਹੜ ਦੂਰ ਕੀਤੇ। ਹਾਂਜੀ, ਤੇ ਉਹ ਲੋਕ ਉਹਦੇ ਮਹਾਰਾਜ ਦੇ ਸ਼ਰੀਕ ਬਣ ਰਹੇ ਆ। ਇੱਥੇ ਉਹ ਮਹਾਨ ਤੀਰਥ ਸਥਾਨ ਆ ਜਿੱਥੇ ਆ ਕੇ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋ ਕੇ ਇੱਥੋਂ ਆਪਣਾ ਰਾਜੀ ਖੁਸ਼ੀ ਹੋ ਕੇ ਜਾਂਦੇ ਆ ਤੇ ਉਸ ਮਹਾਰਾਜ ਦੇ ਸ਼ਰੀਕ ਬਣ ਰਹੇ ਆ। ਉਹਨਾਂ ਦੇ ਬਰਾਬਰ ਕਿੰਨੀ ਜੇ ਸੋਚਣ ਕਿ ਅਸੀਂ ਇੱਥੇ ਉਸ ਤੀਰਥ ਦੇ ਬਰਾਬਰ ਸ਼ਰੀਕ ਬਣ ਕੇ ਉਹ ਤਾਂ ਜਿਨ੍ਹਾਂ ਨੇ ਚੀਚੀ ਦੇ ਖੂਨ ਵੀ ਨਹੀਂ ਆਪਣਾ ਚੀਚੀ ਵੱਢ ਕੇ ਖੂਨ ਵੀ ਨਹੀਂ ਡੋਲਿਆ ਇਸ ਦੇਸ਼ ਦੀ ਆਜ਼ਾਦੀ ਵਾਸਤੇ ਜਾਂ ਦੇਸ਼ ਦੀ ਗੁਲਾਮੀ ਨੂੰ ਲਾਹੁਣ ਵਾਸਤੇ, ਉਹਨਾਂ ਦੇ ਇੱਥੇ ਚਰਚ ਖੜੇ ਕਰੀ ਕਰਾ ਜਾ ਰਹੇ ਆ ਤੇ ਉਹਨਾਂ ਨੂੰ ਕਰੋੜਾਂ ਦੀ ਲਾਹਨਤ ਨਹੀਂ ਹੈ। ਇਸ ਕਰਕੇ ਵੀਰ ਜੀ ਕੁਝ ਬੋਲਣ ਤੋਂ ਪਹਿਲਾਂ ਸੋਚਿਆ ਕਰੋ ਵੀ ਜੇ ਛੋਟੀ ਜਾਤ ਕਹਿ ਕੇ ਤੁਸੀਂ ਦਰਕਾਰ ਰਹੇ ਜੇ, ਤੁਹਾਡੇ ਮਨਾਂ ਦੇ ਵਿੱਚ ਇੰਨਾ ਕੂੜ ਭਰਿਆ ਪਿਆ ਹੈ ਵੀ ਜਦੋਂ ਖਾਲਸੇ ਨੇ ਖੰਡੇ ਬਾਟੇ ਦੀ ਪੌਲ ਗੁਰੂ ਸਾਹਿਬ ਨੇ ਬਖਸ਼ਿਸ਼ ਕਰ ਦਿੱਤੀ ਤੇ ਸਾਰਿਆਂ ਦੀ ਜਾਤ ਸਤਿਗੁਰੂ ਜੀ ਨੇ ਵੀ ਬਖਸ਼ਿਸ਼ ਕੀਤੀ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਣਬੋ। ਪਰ ਤੁਸੀਂ ਹਾਲੇ ਵੀ ਆਪਣੀ ਸੋਚ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਲੈ ਕੇ ਬੈਠੇ ਜੇ ਵੀ ਇਹ ਛੋਟੀ ਜਾਤ ਹੈ। ਛੋਟੀ ਜਾਤ ਕੌਣ ਹੁੰਦੀ ਹੈ, ਕੀ ਹੁੰਦਾ? ਕਿਉਂਕਿ ਤਾਂ ਇਹ ਗਰੀਬ ਨੇ ਤਾਂ ਛੋਟੀ ਜਾਤ ਆ, ਤੁਹਾਡੇ ਕੋਲ ਪੈਸੇ ਜ਼ਿਆਦੇ ਆ ਤਾਂ ਤੁਸੀਂ ਵੱਡੀ ਜਾਤ ਜੇ। ਕੌਣ ਕਹਿੰਦਾ ਇਸ ਤਰ੍ਹਾਂ ਵੀ ਇਹ ਤੁਸੀਂ ਵੱਡੀ ਜਾਤ ਜੇ ਜਾਂ ਇਹ ਛੋਟੀ ਜਾਤ ਹੈ? ਗੁਰੂ ਸਾਹਿਬ ਤੇ ਕਹਿੰਦੇ ਨਹੀਂ ਹੈ, ਤੁਸੀਂ ਕਹਿੰਦੇ ਜੇ ਨਾ। ਇਸ ਕਰਕੇ ਤੁਸੀਂ ਦੋ ਦੋ ਬਾਟੇ ਕਰ ਰਹੇ ਜੇ, ਦੋ ਦੋ ਬਾਟੇ ਕਰਕੇ ਇਹਨਾਂ ਨਾਲ ਵਿਤਕਰਾ ਕਰ ਰਹੇ ਜੇ, ਲੰਗਰਾਂ ਦੇ ਵਿੱਚ ਵਿਤਕਰੇ ਕਰ ਰਹੇ ਜੇ। ਫਿਰ ਜੇ ਕੋਈ ਤੁਸੀਂ ਉਹਨਾਂ ਨੂੰ ਸਤਿਕਾਰ ਮਾਣ ਨਹੀਂ ਦੇ ਰਹੇ, ਫਿਰ ਕੋਈ ਕਿਤੇ ਜਾਂਦਾ ਹੈ ਤੇ ਤੁਸੀਂ ਮੁੜ ਕੇ ਉਹਨਾਂ ਨੂੰ ਲੱਖਾਂ ਦੀਆਂ ਲਾਹਨਤਾਂ ਪਾਉਂਦੇ, ਤੁਹਾਨੂੰ ਤੇ ਕਰੋੜਾਂ ਦੀਆਂ ਲਾਹਨਤਾਂ ਜਿਨ੍ਹਾਂ ਨੇ ਕਬਜ਼ਾ ਕੀਤਾ ਹੈ ਪੰਥ ਤੇ, ਪੰਥ ਤੇ ਕਬਜ਼ਾ ਕਰਕੇ ਤੇ ਤੁਸੀਂ ਬਾ ਉਹਨਾਂ ਨੂੰ ਦਰਕਾਰਦੇ ਜੇ, ਬਾਟਿਆਂ ਦੇ ਵਿੱਚੋਂ ਤੁਸੀਂ ਅਲੱਗ ਕਰਦੇ ਜੇ, ਤੁਸੀਂ ਲੰਗਰਾਂ ਦੇ ਵਿੱਚੋਂ ਅਲੱਗ ਕਰਦੇ ਜੇ। ਤੁਸੀਂ ਜੇ ਕਿਤੇ ਆਪਣਾ ਚੰਗੀ ਪੋਸਟ 'ਤੇ ਗ੍ਰੰਥੀ ਦੀ, ਕਥਾਵਾਚਕ ਦੀ ਜਾਂ ਕਿਤੇ ਚੰਗੀ ਡਿਊਟੀ ਦੀ ਗੱਲ ਹੁੰਦੀ ਆ ਕੀਰਤਨੀਆਂ ਦੀ ਸਾਰਿਆਂ ਦੇ, ਉੱਥੇ ਤੁਸੀਂ ਵਿਤਕਰਾ ਕਰਕੇ ਉਹਨਾਂ ਨੂੰ ਪਿੱਛੇ ਕਰਦੇ ਜੇ ਤੇ ਫਿਰ ਲੱਖ ਦੀਆਂ ਲਾਹਨਤਾਂ ਤੇ ਤੁਹਾਡੇ ਵਾਸਤੇ ਵੀ ਕਰੋੜਾਂ ਦੀਆਂ ਲਾਹਨਤਾਂ। ਜ਼ਮੀਨਾਂ ਤੁਸੀਂ ਗੁੱਜਰਾਂ ਨੂੰ ਦੇ ਦੇ ਕੇ, ਹਾਂਜੀ, ਜ਼ਮੀਨਾਂ ਦੇ ਦੇ।